ਆਪਣੇ ਹੱਕ ਲੈ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹ ਛੱਡ ਦੇ ਬਾਪੂ।
ਓਏ ਅੱਗੇ ਆ ਜਾ, ਓਏ ਅੱਗੇ ਆ।
ਮੇਰੀ ਬੇਨਤੀ ਆ, ਉਹਨਾਂ ਦੋ ਤਿੰਨ ਵਾਰੀ ਬੇਨਤੀ ਕੀਤੀ ਆ, ਜਿਹੜੇ ਵੀਰ ਆਗੂ ਸਾਡੇ ਅਫਸਰ ਸਾਹਿਬਾਨਾਂ ਨਾਲ ਗੱਲ ਕਰ ਰਹੇ ਨੇ ਨਾ।
ਆਹ ਧਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਓ ਯਾਰ, ਤੁਸੀਂ ਵੇਖੀ ਜਾਂਦੇ, ਡੱਕਦੇ ਕਿਉਂ ਨਹੀਂ? ਪੁਲਿਸ ਕਾਹਦੀ ਪੁਲਿਸ? ਆ ਗੱਡੀ ਲਿਆਓ ਯਾਰ।
ਕੋਈ ਨੀ, ਕੋਈ ਨੀ। ਚੱਲ, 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 ਚੱਲ। ਖਿੱਚ, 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 ਹੁਣ ਖਿੱਚ, ਹੁਣ ਖਿੱਚ। ਚੱਲ, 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 ਚੱਲ।
ਮੋਦੀ ਦੀ ਸਰਕਾਰ ਮੁਰਦਾਬਾਦ! Suresh Babbu go back! Go back, go back! ਮੁੰਡਿਆਂ ਦੀ ਕਹਾਣੀ ਭਾਜਪਾ ਮੁਰਦਾਬਾਦ!
ਕੈਂਡੀਡੇਟ ਕਿਤੇ ਨਹੀਂ ਅੱਗੇ ਜਾਂਦੇ, ਗੱਲ ਕਰਵਾਓ ਸਾਡੀ।
ਉਹਨਾਂ ਨੇ ਕੋਈ ਜਵਾਬ ਨਹੀਂ ਸਾਨੂੰ ਦਿੱਤਾ। ਓਏ ਪੈਸੇ ਕਰਨ ਦੇ ਆ।
ਜਦੋਂ ਕੈਂਡੀਡੇਟ ਮਿਲਦੀ ਤਿਆਰ ਹੈ
ਹਾਂ, ਠੀਕ ਹੈ, ਚਲੋ ਗੱਲ ਅਸੀਂ ਨਹੀਂ ਅੱਗੇ ਜਾਂਦੇ।
ਬਾਪੂ ਜੀ, ਮੇਰੀ ਕੈਂਡੀਡੇਟ ਨਾਲ ਗੱਲ ਹੋ ਰਹੀ ਹੈ, ਵਿਸ਼ਵਾਸ ਕਰਿਆ ਕਰੋ।
ਮੈਡਮ, ਜਿਹੜਾ ਤੂੰ ਖਤਰਾ ਤੂੰ ਉਹ ਯਾਰ ਕੀਤਾ ਤੁਸੀਂ।
ਇੱਕ ਮਿੰਟ ਭਾਜੀ, ਇੱਕ ਮਿੰਟ। ਤੁਹਾਡੇ ਨਾਲ ਵਾਅਦਾ ਕਰਦੇ, ਤੁਹਾਡੇ ਨਾਲ ਆਪਾਂ ਉਹਨਾਂ ਦਾ ਵਾਰਤਾਲਾਪ ਕਰਾਵਾਂਗੇ, ਪਰ ਪ੍ਰਸ਼ਾਸਨ ਦਾ ਸਾਥ ਦਿਓ।
ਬਿਲਕੁਲ ਦੇ ਰਹੇ ਆ ਜੀ।
ਦੇਖੋ, ਆਪਾਂ ਕਿੰਨਾ ਧੱਕਾ ਮੁੱਕੀ ਕਰਕੇ ਆਪਾਂ ਇੱਥੇ ਆਏ ਆ, ਗਲਤ ਗੱਲ ਆ।
ਸ਼ਾਂਤੀ ਨਾਲ ਬੈਠੋ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹ ਛੱਡ ਦੇ ਬਾਪੂ।
ਓਏ ਅੱਗੇ ਆ ਜਾ, ਓਏ ਅੱਗੇ ਆ।
ਆਪਣੇ ਹੱਕ ਲੈ ਕੇ ਰਹਾਂਗੇ।